Pakistan ਖਿਲਾਫ Operation Sindoor ਦੌਰਾਨ ਅਦਭੁਤ ਬਹਾਦਰੀ ਅਤੇ ਸ਼ੌਰਿਆ ਦਾ ਪ੍ਰਦਰਸ਼ਨ ਕਰਨ ਲਈ ਸੀਮਾ ਸੁਰੱਖਿਆ ਬਲ ਬੀਐਸਐਫ ਦੇ ਸੋਲਾਂ ਜਵਾਨਾਂ ਨੂੰ ਬਹਾਦਰੀ ਮੈਡਲ ਨਾਲ ਸਨਮਾਨਿਤ ਕੀਤਾ ਗਿਆ। ਬਹਾਦਰੀ ਪੁਰਸਕਾਰ ਨਾਲ ਸਨਮਾਨਿਤ ਕੀਤੇ ਜਾਣ ਵਾਲਿਆਂ ਵਿੱਚ ਸਬ ਇੰਸਪੈਕਟਰ ਵਿਆਸਦੇਵ, ਕਾਂਸਟੇਬਲ ਸੁਦੀਰਾਬਾ ਅਭਿਸ਼ੇਕ ਸ਼੍ਰੀਵਾਸਤਵ, ਸਹਾਇਕ ਸੈਨਾਨਾਇਕ ਅਤੇ ਕਾਂਸਟੇਬਲ ਭੁਪੇਂਦਰ ਬਾਜਪਾਈ ਸ਼ਾਮਿਲ ਨੇ। ਕੇਂਦਰ ਸਰਕਾਰ ਵੱਲੋਂ ਉਨਾਸੀਵੇਂ ਆਜ਼ਾਦੀ ਦਿਵਸ ਦੀ ਪੂਰਬ ਸੰਧਿਆ ਤੇ ਇਹਨਾਂ ਸੈਨਿਕਾਂ ਲਈ ਬਹਾਦਰੀ ਮੈਡਲ ਜੀਐਮ ਦਾ ਐਲਾਨ ਕੀਤਾ ਗਿਆ। ਇਹਨਾਂ ਵਿੱਚੋਂ ਕੁਝ ਸੈਨਿਕਾਂ ਨੇ ਦੁਸ਼ਮਣ ਦੇ ਨਿਗਰਾਨੀ ਕੈਮਰਿਆਂ ਨੂੰ ਨਸ਼ਟ ਕਰ ਦਿੱਤਾ, ਜਦਕਿ ਕੁਝ ਨੇ ਡਰੋਨ ਹਮਲਿਆਂ ਨੂੰ ਨਾਕਾਮ ਕਰ ਦਿੱਤਾ। ਨੀਮ ਫੌਜੀ ਬਲ ਨੂੰ ਦੇਸ਼ ਦੇ ਪੱਛਮੀ ਕੰਢੇ ਤੇ ਫੌਜ ਦੇ ਸੰਚਾਲਨ ਨਿਯੰਤਰਣ ਅਧੀਨ ਕੰਟਰੋਲ ਰੇਖਾ ਤੋਂ ਇਲਾਵਾ ਦੋ ਹਜ਼ਾਰ ਦੋ ਸੌ ਨੱਬੇ ਕਿਲੋਮੀਟਰ ਲੰਬੀ ਭਾਰਤ Pakistan ਅੰਤਰਰਾਸ਼ਟਰੀ ਸਰਹੱਦ ਦੀ ਰਾਖੀ ਕਰਨ ਦਾ ਕੰਮ ਸੌਂਪਿਆ ਗਿਆ। ਇਸ ਆਜ਼ਾਦੀ ਦਿਹਾੜੇ ਤੇ ਸੋਲਾਂ ਬਹਾਦਰ ਸਰਹੱਦੀ ਗਾਰਡਾਂ ਨੂੰ Operation Sindoor ਦੌਰਾਨ ਉਹਨਾਂ ਦੀ ਅਦੁੱਤੀ ਅਤੇ ਬੇਮਿਸਾਲ ਬਹਾਦਰੀ ਅਤੇ ਦ੍ਰਿੜਤਾ ਲਈ ਬਹਾਦਰੀ ਮੈਡਲ ਦਿੱਤੇ ਜਾ ਰਹੇ ਨੇ। ਬੀਐਸਐਫ ਨੇ ਇੱਕ ਸੋਸ਼ਲ ਮੀਡੀਆ ਪੋਸਟ ਵਿੱਚ ਕਿਹਾ, ਇਹ ਮੈਡਲ ਭਾਰਤ ਦੀ ਪਹਿਲੀ ਰੱਖਿਆ ਲਾਈਨ ਸੀਮਾ ਸੁਰੱਖਿਆ ਬਲ ਵਿੱਚ ਦੇਸ਼ ਦੇ ਵਿਸ਼ਵਾਸ ਅਤੇ ਵਿਸ਼ਵਾਸ ਦਾ ਪ੍ਰਮਾਣ ਹੈ। ਬੀਐਸਐਫ ਦੇ ਨਾਲ ਸਰਹੱਦ ਤੇ ਤਿੰਨ ਰੱਖਿਆ ਬਲਾਂ ਦੁਆਰਾ ਕੀਤੇ ਗਏ Operation Sindoor ਦੇ ਤਹਿਤ ਭਾਰਤ ਨੇ ਬਾਈ ਅਪ੍ਰੈਲ ਨੂੰ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਦਾ ਬਦਲਾ ਲੈਣ ਲਈ ਸੱਤ ਤੋਂ ਦਸ ਮਈ ਤੱਕ Pakistan ਅਤੇ Pakistan ਦੇ ਕਬਜ਼ੇ ਵਾਲੇ ਕਸ਼ਮੀਰ ਵਿੱਚ ਅੱਤਵਾਦੀ ਅਤੇ ਫੌਜੀ ਸਥਾਪਨਾਵਾਂ ਨੂੰ ਨਿਸ਼ਾਨਾ ਬਣਾਇਆ। ਹਮਲੇ ਵਿੱਚ ਛੱਬੀ ਲੋਕ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਸੈਲਾਨੀ ਸਨ, ਮਾਰੇ ਗਏ ਸਨ। ਆਪਰੇਸ਼ਨ ਦੌਰਾਨ ਬੀਐਸਐਫ ਦੇ ਦੋ ਜਵਾਨ ਸ਼ਹੀਦ ਹੋ ਗਏ, ਜਦੋਂ ਕਿ ਸੱਤ ਜ਼ਖਮੀ ਹੋ ਗਏ। ਸਬ ਇੰਸਪੈਕਟਰ ਵਿਆਸਦੇਵ, ਜਿਸ ਨੇ ਆਪਣੀ ਸਰਹੱਦੀ ਚੌਂਕੀ ਤੇ ਪਾਕਿਸਤਾਨੀ ਮੋਰਟਾਰ ਸ਼ੈਲ ਡਿੱਗਣ ਕਾਰਨ ਆਪਣੀ ਖੱਬੀ ਲੱਤ ਗੁਆ ਦਿੱਤੀ ਸੀ, ਉਸਨੇ ਕਾਂਸਟੇਬਲ ਸੁਦੀ ਰਾਬਾ ਦੇ ਨਾਲ ਮਿਲ ਕੇ ਆਪਰੇਸ਼ਨ ਦੌਰਾਨ ਫਰੰਟ ਲਾਈਨ ਤੇ ਤਾਇਨਾਤ ਸੈਨਿਕਾਂ ਲਈ ਗੋਲਾ ਬਰੂਦ ਭਰਨ ਲਈ ਇੱਕ ਜੋਖਮ ਭਰਿਆ ਮਿਸ਼ਨ ਕੀਤਾ। ਦੇਵ ਦੇ ਪ੍ਰਸ਼ੰਸਾ ਪੱਤਰ ਵਿੱਚ ਕਿਹਾ ਗਿਆ ਕਿ ਉਹਨਾਂ ਨੂੰ ਜਾਨਲੇਵਾ ਸੱਟਾਂ ਲੱਗੀਆਂ, ਪਰ ਉਹ ਹੋਸ਼ ਵਿੱਚ ਰਹੇ, ਆਪਣੇ ਆਪ ਨੂੰ ਸਥਿਰ ਰੱਖਿਆ ਅਤੇ ਬਹਾਦਰੀ ਨਾਲ ਦਿੱਤੇ ਗਏ ਕੰਮ ਨੂੰ ਜਾਰੀ ਰੱਖਿਆ, ਆਪਣੇ ਸਾਥੀ ਸੈਨਿਕਾਂ ਨੂੰ ਪ੍ਰੇਰਿਤ ਕੀਤਾ ਤੇ ਅਦੁੱਤੀ ਹਿੰਮਤ ਦਿਖਾਈ। ਰਾਬਾ ਆਪਣੇ ਕਮਾਂਡਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹੇ ਅਤੇ ਗੰਭੀਰ ਸੱਟਾਂ ਦੇ ਬਾਵਜੂਦ ਝੁਕਣ ਤੋਂ ਇਨਕਾਰ ਕਰ ਦਿੱਤਾ। ਅੰਡਰ ਪ੍ਰੋਬੇਸ਼ਨ ਸਹਾਇਕ ਕਮਾਂਡੈਂਟ ਅਭਿਸ਼ੇਕ ਸ਼੍ਰੀਵਾਸਤਵ ਦੀ ਅਗਵਾਈ ਵਾਲੀ ਇੱਕ ਹੋਰ ਯੂਨਿਟ ਜੰਮੂ ਦੇ ਖਾਰਕੋਲਾ ਵਿੱਚ ਅੰਤਰਰਾਸ਼ਟਰੀ ਸਰਹੱਦ ਤੋਂ ਸਿਰਫ ਦੋ ਸੌ ਮੀਟਰ ਦੀ ਦੂਰੀ ਤੇ ਸਥਿਤ ਬਹੁਤ ਹੀ ਸੰਵੇਦਨਸ਼ੀਲ ਸਰਹੱਦੀ ਚੌਂਕੀ ਤੇ ਤਾਇਨਾਤ ਸੀ। ਦਸ ਮਈ ਨੂੰ ਸ਼੍ਰੀਵਾਸਤਵ ਆਪਣੇ ਸੈਨਿਕਾਂ ਹੈੱਡ ਕਾਂਸਟੇਬਲ ਬ੍ਰਿਜ ਮੋਹਨ ਸਿੰਘ ਅਤੇ ਕਾਂਸਟੇਬਲ ਦੀਪੇਸ਼ਵਰ ਬਰਮਨ, ਭੁਪੇਂਦਰ ਬਾਜਪਾਈ, ਰਾਜਨ ਕੁਮਾਰ ਅਤੇ ਬਸ਼ਵਰਾਜ ਸ਼ਿਵੱਪਾ ਸੁਨਾਕੜਾ ਦੇ ਨਾਲ ਪਾਕਿਸਤਾਨੀ ਡਰੋਨਾਂ ਦੇ ਇੱਕ ਝੁੰਡ ਦਾ ਸਾਹਮਣਾ ਕੀਤਾ ਤੇ ਉਹਨਾਂ ਨੂੰ ਬੇਅਸਰ ਕਰ ਦਿੱਤਾ, ਪਰ ਇੱਕ ਯੂਏਵੀ ਨੇ ਉਹਨਾਂ ਦੇ ਬੰਕਰ ਤੇ ਮੋਰਟਾਰ ਸ਼ੈਲ ਸੁੱਟਿਆ। ਇਸ ਕਾਰਵਾਈ ਵਿੱਚ ਸਬ ਇੰਸਪੈਕਟਰ ਮੁਹੰਮਦ ਇਮਤਿਆਜ਼ ਅਤੇ ਕਾਂਸਟੇਬਲ ਦੀਪਕ ਚਿੰਗਿਆਖਮ ਸ਼ਹੀਦ ਹੋ ਗਏ। ਉਹਨਾਂ ਨੂੰ ਮਰਨ ਉਪਰੰਤ ਬਹਾਦਰੀ ਲਈ ਫੌਜੀ ਮੈਡਲ ਦਿੱਤੇ ਜਾਣ ਦੀ ਉਮੀਦ ਹੈ। Deputy commandant Ravinder Rathore, inspector Devi Lal, head constable Sahib Singh ਅਤੇ ਕਾਂਸਟੇਬਲ ਕੰਵਰ ਸਿੰਘ ਦੀ ਅਗਵਾਈ ਵਾਲੀ ਇੱਕ ਹੋਰ ਯੂਨਿਟ ਨੇ ਭਾਰੀ ਦਬਾਅ ਹੇਠ ਬੇਮਿਸਾਲ ਹਿੰਮਤ ਅਤੇ ਆਪਰੇਸ਼ਨਲ ਕੁਸ਼ਲਤਾ ਦਾ ਪ੍ਰਦਰਸ਼ਨ ਕੀਤਾ ਤੇ ਇੱਕ ਸਾਥੀ ਜਵਾਨ ਦੀ ਜਾਨ ਬਚਾਈ, ਜਿਸ ਦੀ ਜਾਨ ਖਤਰੇ ਵਿੱਚ ਸੀ।